ਪੰਜਾਬੀ ਫਿਲਮਾਂ ਦੀ ਅਭਿਨੇਤਰੀ ਹਿਮਾਂਸ਼ੀ ਖੁਰਾਣਾ, ਕਹਿੰਦੇ ਉਹਦੇ ਫਾਦਰ ਦੇ ਨਾਲ ਲੜਾਈ ਹੋ ਗਈ ਤਹਿਸੀਲਦਾਰ ਦੀ। ਤੇ ਜੇ ਤੁਸੀਂ ਕਾਰਨਾਂ ਦਾ ਸੁਣੋਗੇ, ਤੁਹਾਡੇ ਹੋਸ਼ ਉੱਡ ਜਾਣੇ ਆ ਕਿ ਇਸ ਤਰੀਕੇ ਦਾ ਵੀ ਹੋ ਸਕਦਾ ਹੈ ਵੀ ਨਾਮਵਰ ਅਭਿਨੇਤਰੀ ਆ ਜਿਹੜੀ ਹਿਮਾਂਸ਼ੀ ਖੁਰਾਣਾ ਵਾ, ਤੇ ਉਹਦੀ ਮਾਂ ਦੇ ਕਹਿੰਦੇ ਕਿਸੇ ਬੰਦੇ ਨਾਲ ਗਲਤ ਸਬੰਧ ਸੀ, ਜਿਹਨੂੰ ਲੈ ਕੇ ਸਾਰਾ ਰੌਲਾ ਪਿਆ ਵਾ। ਤੇ ਸਬੰਧ ਵੀ ਕੋਈ ਮਾੜਾ ਮੋਟਾ ਬੰਦਾ ਨਹੀਂ, ਕਹਿੰਦੇ ਤਹਿਸੀਲਦਾਰ ਸੀਗਾ। ਲਓ ਜੀ, ਤੇ ਹੋ ਗਈ ਆਪਸ ਚ ਗਾਲੀ ਗਲੋਚ। ਫੇਰ ਦੇਖੋ ਜਿਹੜੇ ਡਾਂਗਾ ਸੋਟੇ ਚੱਲੇ ਆ। ਸੁਣ ਲਓ ਸਾਰੀ ਸਟੋਰੀ ਭਾਈ, ਸੁਣ ਕੇ ਹੀ ਜਾਇਓ। ਹਿਮਾਂਸ਼ੀ ਖੁਰਾਣਾ ਖੁਰਾਣਾ ਦੇ ਮਾਤਾ ਜੀ ਦੱਸੇ ਜਾ ਰਹੇ ਨੇ ਜੀ, ਐਕਟਰ ਹੈਗੀ ਆ ਹਿਮਾਂਸ਼ੀ ਖੁਰਾਣਾ।
ਪੰਜਾਬੀ ਐਕਟਰਸ, ਮਾਡਲ ਅਤੇ ਸਿੰਗਰ ਹਿਮਾਂਸ਼ੀ ਖੁਰਾਣਾ ਦੇ ਪਿਤਾ ਕੁਲਦੀਪ ਖੁਰਾਣਾ ਨੂੰ ਫਿਲੌਰ ਦੀ ਮਾਨਯੋਗ ਅਦਾਲਤ ਨੇ ਚੌਦਾਂ ਦਿਨਾਂ ਲਈ ਜੇਲ੍ਹ ਭੇਜ ਦਿੱਤਾ ਗਿਆ। ਕੁਲਦੀਪ ਖੁਰਾਣਾ ਦੇ ਉੱਪਰ ਗੁਰਾਇਆ ਪੁਲਿਸ ਥਾਣਾ ਗੁਰਾਇਆ ਦੇ ਵਿੱਚ ਲੱਗੇ ਨਾਇਬ ਤਹਿਸੀਲਦਾਰ ਨਾਲ ਗਾਲੀ ਗਲੋਚ ਕਰਨ ਅਤੇ ਧਮਕੀਆਂ ਦੇਣ ਦਾ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਸ ਤੇ ਪੁਲਿਸ ਨੇ ਕੁਲਦੀਪ ਖੁਰਾਣਾ ਨੂੰ ਅਦਾਲਤ ਵਿੱਚ ਪੇਸ਼ ਕੀਤਾ ਸੀ।
ਵੀਡੀਓ ਪੂਰਾ ਦੇਖ ਕੇ ਹੀ ਜਾਇਓ।
ਅਦਾਲਤ ਵਿੱਚ ਬਾਹਰ ਨਿਕਲ ਕੇ ਅਦਾਕਾਰ ਦੇ ਪਿਤਾ ਨੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਨਾਇਬ ਤਹਿਸੀਲਦਾਰ ਜਗਪਾਲ ਸਿੰਘ ਤੇ ਉਸਦੀ ਪਤਨੀ ਨਾਲ ਨਜਾਇਜ਼ ਸਬੰਧ ਸਨ, ਜਿਸ ਕਾਰਨ ਉਹ ਜਗਪਾਲ ਸਿੰਘ ਨਾਲ ਗੱਲਬਾਤ ਕਰੀ ਤਾਂ ਉਹਨਾਂ ਪਹਿਲਾਂ ਝਗੜਾ ਸ਼ੁਰੂ ਕੀਤਾ।
ਜੁੜੇ ਰਹੋ ਸਾਡੇ ਵੀਡੀਓ ਨਾਲ, ਪੂਰਾ ਦੇਖ ਕੇ ਜਾਇਆ ਕਰੋ।
ਇਸ ਸਬੰਧ ਵਿੱਚ ਜਦੋਂ ਨਾਇਬ ਤਹਿਸੀਲਦਾਰ ਜਗਪਾਲ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਲੁਧਿਆਣਾ ਵਿੱਚ ਮੇਰੇ ਦਫ਼ਤਰ ਕੋਲ ਇਹਨਾਂ ਦੀ ਰਿਹਾਇਸ਼ ਸੀ, ਤਾਂ ਇਹ ਮੇਰੇ ਨਾਲ ਮਿਲ ਵਰਤਣਾ ਸ਼ੁਰੂ ਹੋ ਗਿਆ, ਤਾਂ ਮੇਰੇ ਦਫ਼ਤਰ ਵਿੱਚ ਆਣ ਕੇ ਮੇਰੇ ਨਾਲ ਗਾਲੀ ਗਲੋਚ ਕੀਤਾ ਅਤੇ ਇਹਨਾਂ ਤੇ ਪੁਲਿਸ ਅ, ਕਰਵਾ ਦਿੱਤੀ ਗਈ ਤਾਂ ਕਿ ਮੇਰੇ ਤੇ ਨਜਾਇਜ਼ ਸਬੰਧਾਂ ਦੇ ਗਲਤ ਇਲਜ਼ਾਮ ਲਗਾਏ ਗਏ ਨੇ।
ਆਪਣੇ ਪੰਜਾਬ ਦੀ ਕਹਾਣੀ ਆ ਇਹ, ਪੰਜਾਬ ਦੇ ਹਾਲਾਤ ਆ ਜੀ। ਮੂੰਹ ਬੋਲਦੀ ਵੀਡੀਓ ਸੁਣੋ ਤੁਸੀਂ ਧਿਆਨ ਨਾਲ।
ਮੈਂ ਏਸੀ ਹਰਪ੍ਰੀਤ ਸਿੰਘ ਹਾਂ।
ਹਾਂਜੀ।
ਥਾਣਾ ਗੁਰਾਇਆ ਲੱਗਾ ਜੀ।
ਹਾਂਜੀ।
ਇਹ ਆਪਣਾ ਹੈਗਾ ਆ ਕੁਲਦੀਪ ਸਿੰਘ ਖੁਰਾਣਾ।
ਕਿਤਨਾ ਬਦਲ ਗਿਆ ਸੰਸਾਰ।
ਹਾਂਜੀ।
ਤੇ ਆਪਣਾ ਇਹਨੇ ਨਾ ਤ- ਨਾਇਬ ਤਹਿਸੀਲਦਾਰ ਦੇ ਗਲ ਪਿਆ ਇਹ।
ਹਾਂਜੀ।
ਤੇ ਨਾਇਬ ਤਹਿਸੀਲਦਾਰ ਦੇ ਗਲ ਪਿਆ ਸੀ ਤੇ ਇਹਨੂੰ ਆਪਣਾ ਪੇਸ਼ ਜੀ ਕੀਤਾ, ਫੜ ਕੇ ਲੁਧਿਆਣੇ ਫੜ ਕੇ ਲਿਆਏ ਕੱਲ।
ਹਾਂਜੀ।
ਤੇ ਅੱਜ ਇਹਨੂੰ ਜੱਜ ਸਾਹਿਬ ਦੇ ਪੇਸ਼ ਕੀਤਾ।
ਤੇ ਇੱਕ ਬਾਲੀਵੁੱਡ ਜਿਹੜੀ ਅਦਾਕਾਰ ਹੈ, ਉਹਨਾਂ ਦੇ ਫਾਦਰ ਸਾਹਿਬ ਹੈ?
ਇਹ ਉਹਦੇ ਫਾਦਰ ਸਾਹਿਬ ਨੇ।
ਕੌਣ ਹੈ ਉਹ ਅਦਾਕਾਰ, ਕੌਣ ਹੈ?
ਉਹਦਾ ਗੱਲ ਦਾ ਪੁਰਾਣਾ ਨਹੀਂ, ਉਹਦਾ ਖੁਰਾਣਾ ਕਰਕੇ ਜਿਹੜੀ ਜਿਹਦਾ ਗਾਣਾ ਨਹੀਂ ਮਸ਼ਹੂਰ ਹੈਗਾ, ਉਹ ਕੀ ਗਾਣਾ ਆ, ਬੈਲ ਬਟਨ ਵਾਲਾ।
ਮਾੜੇ ਤੇ ਮਾੜੇ ਹਾਲਾਤ ਹੋ ਰਹੇ ਆਪਣੇ।
ਹਾਂਜੀ।
ਉਹਦਾ ਉਹਦਾ ਡੈਡੀ ਹੈ।
ਉਹਨਾਂ ਦੇ ਫਾਦਰ ਸਾਹਿਬ।
ਆਹੋ।
ਕਿਹੜੇ ਫਿਲੌਰ ਦੇ ਤਹਿਸੀਲਦਾਰ ਸੀ ਕਿ ਹੋਰ ਕਿਸੇ ਸੀ?
ਨਾਇਬ ਉਹ ਆਪਣੇ ਗੁਰਾਇਆਂ ਦੇ।
ਗੁਰਾਇਆਂ ਦੇ ਤਹਿਸੀਲਦਾਰ ਨੇ।
ਹਾਂਜੀ,
ਹੁਣ ਕਿੰਨੇ ਦਿਨਾਂ ਲਈ ਭੇਜਿਆ ਜੀ ਇਹਨਾਂ ਨੂੰ?
ਚੌਦਾਂ ਦਿਨਾਂ ਦੇ।
ਚੌਦਾਂ ਦਿਨ ਲਈ। ਵੀ ਹੋਰ ਇਕੱਲੇ ਹੀ ਹੈ ਕਿ ਨਾਲ ਹੋਰ ਵੀ ਹੈ ਕੋਈ?
ਨਹੀਂ, ਇਕੱਲੇ।
ਇਕੱਲੇ ਹੀ ਆ।
ਦੱਸ ਦਈਏ ਕਿ ਮਾਨਯੋਗ ਅਦਾਲਤ ਦੇ ਵੱਲੋਂ ਚੌਦਾਂ ਦਿਨਾਂ ਦੇ ਲਈ ਪੰਜਾਬੀ ਐਕਟਰਸ, ਮਾਡਲ ਅਤੇ ਸਿੰਗਰ ਹਿਮਾਂਸ਼ੀ ਖੁਰਾਣਾ ਦੇ ਪਿਤਾ ਨੂੰ ਜੇਲ੍ਹ ਭੇਜ ਦਿੱਤਾ ਗਿਆ। ਹਕੀਕਤ ਟੀਵੀ ਪੰਜਾਬੀ ਲਈ ਜਲੰਧਰ ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।